ਕਾਨੂੰਨ ਦਾ ਕੰਮ ਹੈ ਕਾਨੂੰਨ ਕਰੇ ਜੋ ਮਰਜ਼ੀ ਕਰੇ ਉਹਨਾਂ ਨੂੰ ਸਜ਼ਾ ਦੇਵੇ ਅਮਰਤਪਾਲ ਨੂੰ ਫੜੋ ਅਮਰਤਪਾਲ ਕਹਿੰਦਾ ਕਿ ਲੋਕੇ ਬੈਠੇ ਸੜਿਆਂ ਉੱpon ਮੈਂ ਤਾਂ ਨਾ ਕਹਿੰਦੇ ਫੜ ਲਓ ਨਾਕਾ ਲਾ ਕੇ ਬਾਣੀ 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 ਨੂੰ ਬਦਨਾਮ ਕਰਦੀ ਹੈ ਪੀ ਗੁਰੂ ਪੀਰਾਂ ਦੀ ਧਰਤੀ ਹੈ ਸਾਡੇ ਪੰਜਾਬ ਦੇ ਵਿੱਚ ਆਣ ਕੇ ਉਹਨੇ ਬਜ਼ਾਰਾਣੀ ਨੇ ਇੱਕ ਇੱਕ ਤੇ ਆਣ ਕੇ ਕੋਰ ਨਾਂ ਰੱਖ ਲਿਆ ਫਿਰ ਪੰਜਾਬੀ ਦੇ ਵਿੱਚ ਭਾਬੀ ਰੱਖ ਲਿਆ ਪੰਜਾਬ ਨੂੰ ਬਦਨਾਮ ਕਰਨਾ ਤੇ ਸਿੱਖਾਂ ਨੂੰ ਬਦਨਾਮ ਕਰਦੇ ਜਿਹੜਾ ਕੌਰ ਹੈ ਨਾ ਕੌਰ ਇੱਕ ਕੌਰ ਲਬਜ ਬਹੁਤ ਵੱਡਾ ਹੈ ਸੀਸ ਦਿੱਤੇ ਜਾਂਦੇ ਆ ਗਰਦਨਾਂ ਲਾਏ ਜਾਂਦੀਆਂ ਨੇ ਸੀਸ ਦੇ ਕੇ ਤਾਂ ਤੇ ਨੌ ਮਿਲਦੇ ਆ ਕੌਰ ਇੱਕ ਜਿਵੇਂ ਹੁਣ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ ਸੋਸ਼ਲ ਮੀਡੀਆ ਦੇ ਵਿੱਚ ਕੰਮ ਸਾਰਾ ਕੰਮ ਇਹ ਆ ਸਿਸਟਮ ਇਹ ਗੰਦ ਥੋੜੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਬਣ ਗਿਆ ਕਹਿੰਦਾ ਹਮ ਆਮ ਤਾਂ ਐਸੇ ਹਮਾਰੇ ਮੂੰਹ ਸੇ ਗਾੜੀ ਨਿਕਲ ਜਾਂਦੀ ਹੈ ਤਾਂ ہماری ਵੀਡੀਓ ਨਾ ਦੇਖੋ ਉਹ ਤੁਹਾਡੇ ਮੂੰਹੋਂ ਗਾਲ੍ਹਾਂ ਨਿਕਲ ਜਾਣਾਂ ਸਾਡੇ ਸਾਡੀਆਂ ਤਲਵਾਰਾਂ ਨਹੀਂ ਚੱਲ ਸਕੀਆਂ ਸਾਡੀਆਂ ਵੀ ਤਲਵਾਰਾਂ ਚੱਲ ਸਕਦੀਆਂ ਜੇ ਕਾਨੂੰਨ ਅਸੀਂ ਹੱਥ 'ਚ ਲੈ ਲਈਏ ਫਿਰ ਤਾਂ ਕਾਨੂੰਨ ਦਾ ਜਿਹੜਾ ਸਿਸਟਮ ਹੈ ਸੰਵਿਧਾਨ ਨਹੀਂ ਖਤਰੇ 'ਚ ਆ ਗਿਆ ਹੁਣ ਗੰਦ ਜਿਹੜੇ ਗਲਤ ਵੀਡੀਓ ਪਾ ਰਹੇ ਆਗੇ ਕਾਨੂੰਨ ਨੂੰ ਦੱਸਦੇ ਨਹੀਂ ਆਗਾ ਅਸੀਂ ਆਪ ਆਪ ਕਾਨੂੰਨ ਹੱਥ 'ਚ ਲਵਾਂਗੇ ਯਾਰ ਕਾਨੂੰਨਾਂ ਤੇ ਕਿੱਥੇ ਲੈ ਲਾਂਗੇ ਇਹ ਤਾਂ ਕਹਿ ਨਹੀਂ ਦੇ ਵੀ ਕਾਨੂੰਨਾਂ ਤੇ ਜਲਾ ਰਹੇ ਆ ਕਿੱਥੋਂ ਬੁਲਾਇਆ ਇਹਨਾਂ ਨੇ ਉਹ ਤਾਂ ਇੱਕ ਇੰਟਰਵਿਊ ਦੇ ਬਹਾਨੇ ਬੁਲਾਇਆ ਗਿਆ ਬਾਬਾ ਜੀ ਯਾਰ ਸ਼ੂਟ ਦੇ ਬਹਾਨੇ ਬੁਲਾਇਆ ਗਿਆ ਜਦੋਂ ਨਹੀਂ ਉੱਧਾ ਚੜੀ ਤਾਂ ਕੇਰਿਆ ਉੱਧਾ ਚੜ ਗਈ ਟੱਕੇ ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਸਹੀ ਹੋਈ ਹੈ ਜੋ ਹੈ ਸਹੀ ਆ ਉਹਨੂੰ ਪਹਿਲੇ ਜਾ ਕੇ ਸਮਝਾਇਆ ਸੀ ਭੈਣ ਜੀ ਇਹ ਕੰਮ ਨਾ ਕਰੋ ਵੀ ਚੰਗਾ ਨਹੀਂ ਲੱਗਦਾਗਾ ਉਹਨੂੰ ਸਮਝਾਇਆ ਸੀ ਵਾਰਨਿੰਗ ਦਿੱਤੀ ਸੀ ਸਾਰਾ ਕੁਝ ਜੇ ਹੁਣ ਬੰਦਾ ਨਹੀਂ ਸਮਝੂਗਾ ਤਾਂ ਫਿਰ ਵੀ ਬਲਟ ਕਰ ਰਿਹਾ ਹੈ ਵੀ ਡੈਗਰੀ ਰਿਪੋਰਟ ਦਿਖਾਈ ਤੇ ਤਾਂ ਮੰਨਾਂਗੇ ਵੀ ਬਲਟਵਾਰ ਹੋਇਆ ਤੇਰੇ ਕਹਿਣ ਨਾਲ ਥੋੜੀ ਕੁੱਤੇ ਭੌਂਗਦੇ ਭੌਂਕਿਆਂ ਦੇ ਹਾਸੀ ਤੱਕ ਮਾਸਤ ਰਹਿੰਦੇਗੇ ਉਹ ਬੱਚਾ ਸਾਡਾ ਗਲਤ ਪਾਸੇ ਤੁਰੂਗਾ ਤੂੰ ਕਹਿੰਨੇ ਤੁਰੂਗਾ ਤੇ ਜੇ ਉਹ ਚੀਜ਼ ਨੂੰ ਸਰਕਾਰ ਨੂੰ ਚਾਹੀਦਾ ਸੀ ਉਹ ਚੀਜ਼ ਗੰਦ ਨੂੰ ਪਿੱਛੇ ਕਰਨਾ ਤੇ ਸਾਡੇ ਆ ਫੌਜਾਂ ਨੇ ਕਰਤਾ ਹੋਏ ਨੰਗਾ ਦਾ ਜਿਹੜਾ ਨੰਗਾ ਨਾਚ ਹੈ ਤੇ ਕਲਯੁਗ ਨੰਗਾ ਨਾਚ ਕਰ ਰਿਹਾ ਹੈਗਾ ਤੇ ਸੋਸ਼ਲ ਮੀਡੀਆ ਦੇ ਉੱਤੇ ਸਸ਼ੇਕਾਲ ਜੀ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਤੇ ਮੈਂ ਅਮਿਤ ਬਿੱਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਤੇ ਮਾਫੀਆਂ ਦਾ سلسلہ جاری ਹੈ ਜਸਲੀਨ ਕੋਰ ਕੰਚਨ ਕੁਮਾਰੀ ਉਸ ਜਸਲੀਨ ਕੋਰ ਦੇ ਮਰਡਰ ਤੋਂ ਬਾਅਦ ਕਾਫੀ ਜਿਹੜਾ ਮਾਹੌਲ ਪਖਦਾ ਹੋਇਆ ਨਜ਼ਰ ਆ ਰਿਹਾ ਹੈ ਉੱਥੇ ਹੀ ਪਾਈ ਅਮਰੀਤਪਾਲ ਸਿੰਘ ਮੈਰੋ ਉੱਤੇ ਵੀ ਕਈ ਇਲਜ਼ਾਮ ਲੱਗ ਰਹੇ ਨੇ ਤੇ ਦੋ ਮਰਡਰ ਦੇ ਮਰਡਰ ਦੇ ਜਿਹੜੇ ਦੋਸ਼ ਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵੈ ਤੇ ਭਾਈ ਅਮਰੀਤ ਪਾਲ ਸਿੰਘ ਮੈਰੋ ਜੀ ਨੂੰ ਇਹਦਾ ਮਾਸਟਰਮਾਈਂਡ ਦੱਸਿਆ ਜਾ ਰਿਹਾ ਇਸ ਦੇ ਵਿੱਚ ਸਾਡੇ ਨਾਲ ਬਾਬਾ ਕੁਲਦੀਪ ਸਿੰਘ ਜੀ ਖਾਲਸਾ ਸਾਡੇ ਨਾਲ ਨੇ ਗੱਲਬਾਤ ਕਰ ਲਈ ਜੱਥੇਦਾਰ ਜੀ ਸਤਿਗੁਰੂ ਬਾਬਾ ਜੀ ਸਤਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗੇ ਤੁਹਾਨੂੰ ਪਤਾ ਹੀ ਹੈ ਮੁੱਖ ਜਹੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਤ ਦੇ ਨੇੜੇ ਠਾ ਰਹਿਨੇ ਹੈਗੇ ਆ ਜੋ ਵੀ ਮੰਨੇ ਰੇ ਦਿਨ ਹਟੇ ਕੰਮ ਕਰਦੇ ਸੀ ਜੋ ਵੀ ਸੇਵਾ ਕਰਦੇ ਹੈਗੇ ਆ ਤੇ ਪੁੱਛੋ ਜੀ ਅੱਗੇ ਕੀ ਪੁੱਛਣਾ ਸਵਾਲ ਤੁਸੀਂ ਅ ਬਾਬਾ ਜੀ ਇਸ ਮਰਡਰ ਨੂੰ ਤੁਸੀਂ ਕਿੱਦਾ ਦੇਖਦੇ ਹੋ ਕਿਉਂਕਿ ਗੱਲ ਕਰੀਏ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ ਲੱਛਰਤਾ ਦੀ ਗੱਲ ਤੁਸੀਂ ਕਰ ਰਹੇ ਹੋ ਠੀਕ ਹੈ ਇੱਕ ਪਾਸੇ ਇਸ ਮਰਡਰ ਨੂੰ ਤੁਸੀਂ ਕਿੱਦਾ ਦੇਖਦੇ ਹੋ ਕਿਉਂਕਿ ਬਹੁਤ ਹੀ ਮੰਦਪਾਕੀ ਘਟਨਾ ਹੈ ਕਟਨਾ ਹੈ ਕਿ ਕਿਸੇ ਨੂੰ ਇਸ ਤਰੀਕੇ ਉਹਦੀ ਹੱਤਿਆ ਕਰਨ ਦੇਖੋ ਜੀ ਇੱਕ ਪੁੱਤ ਜੀ ਪੰਜਾਬ ਦੇ ਵਿੱਚ ਪੰਜਾਬ ਧਰਤੀ ਜਿਹੜੀ ਹੈਗੀ ਐ ਇਹ ਹੈਗੀ ਆ ਗੁਰੂ ਪੀਰਾਂ ਦੀ ਧਰਤੀ ਮੰਨਦੇ ਹੋ ਨਾ ਇਸ ਜੀ ਨੂੰ ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਜੇ ਗੰਦ ਪੈ ਜਾਵੇ ਗੰਦ ਪੈ ਜਾਵੇ ਜੇ ਗੰਦ ਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਵੇ ਤੇ ਉਹ ਸਾਡੇ ਬੱਚਿਆਂ ਤੱਕ ਬਿਮਾਰੀ ਜਾਵੇ ਤੇ ਉਹ ਬਿਮਾਰੀ ਨੂੰ ਆਪਾਂ ਜਿਹੜੀ ਬਿਮਾਰੀ ਆ ਉਹ ਜਿਹੜਾ ਗੰਦ ਆ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਨਹੀਂ ਕਰਾਂਗੇ ਬਾਬਾ ਜੀ ਫਿਰ ਕਾਨੂੰਨ ਬਿਤਾ ਹੈਗਾ ਆਪਣੇ ਇੰਡੀਆ ਦੇ ਵਿੱਚ ਸੰਵਿਧਾਨ ਬਣਿਆ ਹੋਇਆ ਹੈ ਕਾਨੂੰਨ ਆਪਣੇ ਹੱਥ ਚ ਲੈਣਾ ਤੇ ਆਪ ਕਿਸੇ ਦੀ ਹੱਤਿਆ ਕਰਨਾ ਇਹ ਕਿੱਦ ਕਿੱਥੇ ਦੀ ਜਿਹੜੀ ਹੈ ਚੰਗਾਈ ਅਸੀਂ ਤਾਂ ਕਹਿ ਨਹੀਂ ਰਹੇ ਵੀ ਕਾਨੂੰਨ ਅਧ ਚ ਲਈਏ ਜਿਹੜੇ ਅਸੀਂ ਕੰਮ ਕਰਦੇ ਪਏ ਆ ਜਿਹੜੇ ਅਸੀਂ ਕੰਮ ਕਰਦੇ ਪਏ ਆ ਇਹ ਕਾਨੂੰਨ ਨੂੰ ਕਰਨੇ ਚਾਹੀਦੇ ਆ ਮੈਨੂੰ ਇਹ ਦੱਸ ਵੀ ਮਾਨਜੋਬ ਜੱਜ ਸਾਹਿਬ ਹੈਗਾ ਜੱਜ ਸਾਹਿਬ ਹੈ ਨਾ ਉਹਨਾਂ ਦਾ ਬੱਚਾ 10 ਸਾਲ ਦਾ 5 ਸਾਲ ਦਾ ਬੱਚਾ ਮੋਬਾਈਲ ਫੜਦਾ ਜਾਂ ਨਹੀਂ ਫੜਦਾ ਪੜਦਾ ਹੋਊਗਾ ਡੀਜੀਪੀ ਸਾਹਿਬ ਆ ਉਹਦਾ ਬੱਚਾ ਮੋਬਾਈਲ ਪੜ੍ਹਾਈ ਪੜਦਾ ਆ ਜਾਂ ਨਹੀਂ ਪੜਦਾ ਪੜਦਾ ਹੋਊਗਾ ਨਹੀਂ ਪੜਦਾ ਹੋਊਗਾ ਪੜ੍ਹਾਈ ਤਾਂ ਕਰਦਾ ਹੀ ਹੋਊਗਾ ਉਹ ਜਿਹੜੀ ਲੱਛਪੁਣਾ ਸੀਗੀ ਉਹ ਗੰਦ ਸੀਗਾ ਜਿਉ ਜਦੋਂ ਆਪਾਂ ਪੜ੍ਹਾਈ ਦੇ ਵਿੱਚ ਆਪਾਂ ਖੋਲ ਕੇ ਪੜ੍ਹਾਈ ਕਰਦੇ ਆ ਗਏ ਮੋਬਾਈਲ ਦੇ ਉੱਤੇ ਉਹ ਜੇ ਗੰਦ ਮੂੜੇ ਆ ਜਾਊਗਾ ਉਹ 10 ਸਾਲ ਦੇ ਬੱਚੇ ਦੇ 8 ਸਾਲ ਦੇ ਬੱਚੇ ਦੇ ਮੈਡ ਦੇ ਵਿੱਚ ਕੀ ਜਾਊਗਾ ਵੀ ਉਹ ਗੰਦ ਚੀਜ਼ ਹੀ ਨਾ ਸੀ ਰਹੀ ਆਊਗੀ ਉਹ ਬੱਚਾ ਸਾਡਾ ਗਲਤ ਪਾਸੇ ਤੁਰੂਗਾ ਤੋਗਾ ਨਹੀਂ ਤੁਰੂਗਾ ਤੇ ਜੇ ਉਹ ਚੀਜ਼ ਨੂੰ ਸਰਕਾਰ ਨੂੰ ਚਾਹੀਦਾ ਸੀ ਇਹ ਚੀਜ਼ ਗੰਦ ਨੂੰ ਪਿੱਛੇ ਕਰਨਾ ਜਾਦੇ ਫੌਜਾਨੇ ਕਰਤਾ ਬਾਬਾ ਜੀ ਪਹਿਲਾ ਕੰਚਨ ਕੁਮਾਰੀ ਨੂੰ ਬੁਲਾਇਆ ਜਾਂਦਾ ਵੈ ਇੱਕ ਸ਼ੂਟ ਦੇ ਬਹਾਨੇ ਉੱਥੇ ਉਹਦਾ ਗਲਾ ਕੁੱਟ ਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉੱਥੇ ਹੀ ਗੱਲ ਕਰਾਂ ਮੈਂ ਇੱਕ aarop ਲੱਗ ਰਿਹਾ ਵੈ ਬਲਤਕਾਰ ਦਾ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਦੇਖੋ ਜੀ ਬਲਤਕਾਰ ਜਿਹੜਾ ਬੰਦਾ ਬਲਤਕਾਰ ਦਾ ਕਹਿ ਰਿਹਾ ਉਹਨੂੰ ਮੈਂ ਪੁੱਛਣਾ ਚਾਹਣਾ ਤੇਰੇ ਕੋਲ ਡਾਕਟਰੀ ਰਿਪੋਰਟ ਹੈਗੀ ਆ ਜਦੋਂ ਉਹਦਾ ਮੈਡੀਕਲ ਹੁੰਦਾ ਡਾਕਟਰ ਰਿਪੋਰਟ ਦੇ ਵਿੱਚ ਉਹਦੀ ਦੇ ਵਿੱਚ ਆਇਆ ਵੀ ਉਹਨਾਂ ਨੇ ਬਲਤਵਾਰ ਕੀਤਾ ਕੀ ਪਤਾ ਉਹ ਬੰਦੇ ਨੇ ਜਾ ਕੇ ਗਲਤ ਬਲਤਵਾਰ ਕੀਤਾ ਹੋਵੇ ਜਿਹੜਾ ਬੰਦਾ ਕਹਿ ਰਿਹਾ ਹੈਗਾ ਵੀ ਬਲਤਵਾਰ ਹੋਇਆ ਵੀ ਡਾਕਟਰੀ ਰਿਪੋਰਟ ਦਿਖਾਈ ਸੀ ਤਾਂ ਤਾਂ ਮੰਨਾਂਗੇ ਵੀ ਬਲਤਵਾਰ ਹੋਇਆ ਤੇਰੇ ਕਹਿਣ ਨਾਲ ਥੋੜੀ ਕੁੱਤੇ ਭੌਂਕਦੇ ਭੌਂਕਿਆਂ ਦੇ ਹਾਥੀ ਤੱਕ ਮਾਸਤ ਰਹਿੰਦੇਗੇ ਬਾਬਾ ਜੀ ਹੱਤਿਆ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਤੇ ਪਾਈ ਅਮਰੀਤਪਾਲ ਸਿੰਘ ਮੈਰੋਜੀ ਆ ਕੇ ਆਪਣਾ ਬਿਆਨ ਦਿੰਦੇ ਨੇ ਮੰਨਦੇ ਨੇ ਕਿ ਇਹ ਜਿਹੜਾ ਕੰਮ ਹੋਇਆ ਉਹਨਾਂ ਦੇ ਵੱਲੋਂ ਕੀਤਾ ਗਿਆ ਠੀਕ ਹੈ ਉਸ ਤੋਂ ਬਾਅਦ ਜਿਹੜਾ ਉਹ ਫਰਾਰ ਨੇ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਪਤਾ ਗੱਲ ਕੀ ਹੈ ਜੀ ਅੰਮ੍ਰਿਤਪਾਲ ਮੈਰੋ ਜੀ ਨਾ ਵਧੀਆ ਕੰਮ ਕਰਦੇ ਪਏ ਆ ਉਹਨੂੰ ਪਹਿਲਾਂ ਜਾ ਕੇ ਸਮਝਾਇਆ ਸੀ ਭੈਣ ਜੀ ਇਹ ਕੰਮ ਨਾ ਕਰੋ ਵੀ ਚੰਗਾ ਨਹੀਂ ਲੱਗਦਾਗਾ ਉਹਨੂੰ ਸਮਝਾਇਆ ਸੀ ਵਾਰਨਿੰਗ ਦਿੱਤੀ ਸੀ ਸਾਰਾ ਕੁਝ ਜੇ ਹੁਣ ਬੰਦਾ ਨਹੀਂ ਸਮਝੂਗਾ ਤਾਂ ਫਿਰ ਗੰਦ ਜਿਹੜਾ ਫਿਰ ਤਾਂ ਸਾਫ਼ ਕਰਨੀ ਪੈਣਾ ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਸਹੀ ਹੋਈ ਹੈ ਜੋ ਹੋਇਆ ਸਹੀ ਆ ਤੂੰ ਯਾਰ ਤੂੰ ਦੱਸ ਤੇਰਾ ਤੇਰਾ ਬੱਚ ਪੱਤਰਕਾਰ ਜੀ ਇੱਕ ਮੈਂ ਤੁਹਾਡੇ ਤੇ ਗੱਲ ਲਿਆਣਾ ਤੁਹਾਡਾ ਤੇਰਾ ਵਿਆਹ ਹੋਇਆ ਨਹੀਂ ਹੋਇਆ ਜੀ ਤੇਰਾ ਬੱਚਾ ਹੋਵੇ ਤੇਰੀ ਕੁੜੀ ਹੋਵੇ 4 ਸਾਲ ਦੀ 4 ਸਾਲ ਦੀ 5 ਸਾਲ ਦੀ 10 ਸਾਲ ਦੀ ਉਹਦੇ ਮੂਹਰੇ ਆਪਾਂ ਮੋਬਾਈਲ ਫੜਾ ਲਈਏ ਉਹ ਗੰਦ ਤੁਹਾਡੇ ਬੱਚੀ ਦੇ ਮੂਹਰੇ ਜੇ ਤੁਹਾਡੇ ਬੱਚੇ ਦੇ ਕੀ ਵੀ ਤੂੰ ਮਨੇ ਜਵਾਬ ਕਰਨ ਵਾਲੇ ਵੀ ਤਾਂ ਅਸੀਂ ਹੀ ਹੈਗੇ ਆ ਤੇ ਦੇਖਣ ਵਾਲੇ ਬਣਾਉਣ ਵਾਲੇ ਵੀ ਸਰਕਾਰ ਸੋਸ਼ਲ ਮੀਡੀਆ ਦੇ ਚੱਲਣ ਗਿਆ ਨਾ ਸਰਕਾਰਾਂ ਨੂੰ ਇਹਦੇ ਇਹ ਕਾਨੂੰਨ ਲਾੜਨੇ ਚਾਹੀਦੇ ਆ ਹੁਣ ਅਸੀਂ ਆਪ ਆਪ ਕਾਨੂੰਨ ਹੱਥ 'ਚ ਲਵਾਂਗੇ ਯਾਰ ਕਾਨੂੰਨ ਹੱਥ 'ਚ ਕਿੰਨਾ ਲਾ ਲਾਂਗੇ ਇਹੀ ਤਾਂ ਕਹਿ ਨਹੀਂਦੇ ਵੀ ਕਾਨੂੰਨ ਹੱਥ 'ਚ ਲਾ ਰਹੇ ਆ ਕਾਨੂੰਨ ਜੇ ਉਹਨੇ ਨੇ ਦਿਹਾੜੇ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਚੀਜ਼ ਨੂੰ ਜਸਟੀਫਾਈ ਕਰ ਰਹੇ ਹੋ ਪਰ ਤੁਸੀਂ ਕਹਿ ਰਹੇ ਹੋ ਬਾਬਾ ਜੀ ਇਹ ਗਲਤ ਆ ਸਹੀ ਆ ਤੁਸੀਂ ਆਪ ਮੈਂ ਕਹਿੰਦਾ ਸਹੀ ਆ ਇਨਸਾਨੀਆਂ ਦੇ ਨਾਤੇ ਇਨਸਾਨੀਆਂ ਦੇ ਨਾਤੇ ਸਹੀ ਆ ਸਾਡੇ ਬੱਚੇ ਜਿਹੜੇ ਹੈਗੇ ਆ ਨਿੱਕੇ ਨਿੱਕੇ 10-10 ਸਾਲ ਦੇ ਅੱਜ ਕੰਮ ਸਕੂਲਾਂ ਦੇ ਤੇ ਛੁੱਟੀਆਂ ਮੀਆਂ ਹੋਈਆਂ ਨੇ ਕੰਮ ਸਕੂਲਾਂ ਤੇ ਚੱਲਦਾ ਪਿਆ ਮੋਬਾਈਲਾਂ ਤੇ ਚੱਲਦਾ ਨਹੀਂ ਚੱਲਦਾ ਪਿਆ ਮੋਬਾਈਲਾਂ ਦਾ ਕੰਮ ਜੇ ਅੱਜ ਉਹ ਮੋਬਾਈਲ ਦੇ ਉੱਤੇ ਗੰਦ ਆਊਗਾ ਤਾਂ ਕੰਮ ਦੇਖੂਗਾ ਤਾਂ ਗੰਦ ਦੇਖੂਗਾ ਅੱਜ ਬਲਟਕਾਰ 10 12 12 ਸਾਲ ਦੇ ਬੱਚੇ ਬਲਟਕਾਰ ਹੋ ਰਿਹਾ ਕਿੱਦਾਂ ਹੋ ਰਿਹਾ ਇਸੇ ਕਰਕੇ ਹੋ ਰਿਹਾ ਸੋਸ਼ਲ ਮੀਡੀਆ ਤੇ ਗੰਦ ਪਿਆ ਤਾਂ ਹੋ ਰਿਹਾ ਜੇ ਕਾਨੂੰਨ ਅਸੀਂ ਹੱਥ 'ਚ ਲੈ ਲਈਏ ਫਿਰ ਤਾਂ ਕਾਨੂੰਨ ਦਾ ਜਿਹੜਾ ਸਿਸਟਮ ਹੈ ਸੰਵਿਧਾਨ ਨਹੀਂ ਖਤਰੇ 'ਚ ਆ ਗਿਆ ਆਪਣਾ ਅਸੀਂ ਤਾਂ ਕਾਨੂੰਨ ਕਹਿ ਹੀ ਨਹੀਂ ਰਹੇ ਵੀ ਕਾਨੂੰਨ ਕਾਨੂੰਨ ਕੰਮ ਕਰੇ ਹੁਣ ਗੰਦ ਜਿਹੜੇ ਗਲਤ ਵੀਡੀਓ ਪਾ ਰਹੇ ਆਗੇ ਕਾਨੂੰਨ ਨੂੰ ਦੇਖਦੇ ਨੇਗਾ ਕਾਨੂੰਨ ਨੂੰ ਬੈਨ ਕਰਨਾ ਚਾਹੀਦਾ ਵੀ ਕਿ ਜਿਹਨਾਂ ਨੂੰ ਕੌਣ ਬੈਨ ਕਰਦੀ ਪਈ ਸਰਕਾਰ ਉਹਨਾਂ ਦੇ ਪਰਚੇ ਕਿਉਂ ਨਹੀਂ ਚੱਕ ਕੇ ਪਾਉਣੀ ਪਈਗੀ ਸਰਕਾਰ ਉਹਨਾਂ ਦੇ ਕਾਰਵਾਈ ਕਿਉਂ ਨਹੀਂ ਕਰਦੀਗੀ ਵੀ ਉਹ ਸਰਕਾਰ ਦੇ ਵੀ ਬੱਚੇ ਹੈਗੇ ਯਾਰ ਛੋਟੇ ਛੋਟੇ ਆਪਣੇ ਬੱਚੇ ਧੀਆ ਬੱਚਿਆਂ ਵਾਸਤੇ ਰੋਲਾ ਪਾ ਰਹੇ ਵੀ ਬੰਦ ਹੋਣਾ ਚਾਹੀਦਾ ਗੰਦ ਸੋਸ਼ਲ ਮੀਡੀਆ ਤੇ ਤੁਸੀਂ ਸਿੱਖੀ ਦੀ ਗੱਲ ਕਰਦੇ ਹੋ ਤੇ ਸਿੱਖੀਜ਼ਮ ਦੇ ਵਿੱਚ ਇਸ ਤਰੀਕੇ ਕਿਸੇ ਨੂੰ ਸਾਜ਼ਿਸ਼ ਕਰਕੇ ਬੁਲਾਣਾ ਜੇ ਖਾਲਸਾ ਇਸ ਤਰੀਕੇ ਦੇ ਕੰਮ ਕਰਦਾ ਸਾਜ਼ਿਸ਼ ਕਰਕੇ ਬੁਲਾਇਆ ਹੀ ਨਹੀਂਗਾ ਕਿੱਥੇ ਬੁਲਾਇਆ ਇਹਨਾਂ ਨੇ ਉਹ ਤਾਂ ਇੱਕ ਇੰਟਰਵਿਊ ਤੇ ਬਹਾਨੇ ਬੁਲਾਇਆ ਗਿਆ ਬਾਬਾ ਜੀ ਯਾਰ ਸ਼ੂਟ ਦੇ ਬਹਾਨੇ ਬੁਲਾਇਆ ਗਿਆ ਜਦੋਂ ਨਹੀਂ ਉੱਧਾ ਚੜੀ ਧੱਕੇ ਉੱਧਾ ਚੜ ਗਈ ਧੱਕੇ ਚੜ ਤਾਂ ਗਈ ਕਿਸ ਨਾਲ ਕਿੱਦਾਂ ਚੜੀ ਧੱਕੇ ਦਿੱਤਾ ਹੋਈ ਸਾਸਤ ਜੋ ਸਾਸਤ ਨਹੀਂ ਲੋਕਾਂ ਦੇ ਕਿੰਨੇ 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 ਬੱਚੇ ਜਿਹੜੇ ਵੀਡੀਓ ਗੰਦ ਦੇਖਦੇ ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾਗਾ ਤੁਹਾਨੂੰ ਉਹ ਨਜ਼ਰ ਆ ਗਿਆ ਵੀ ਜਿਹੜਾ ਬੱਚਾ ਮਾਰ ਗਿਆ ਉਹ ਤਾਂ ਚਲੋ ਉਹਦੀ ਤਾਂ ਹੱਤਿਆ ਕਰ ਦਿੱਤੀ ਗਈ ਉਹ ਹੁਣ ਦੂਜੇ ਪਾਸੇ ਲਾਈਵ ਆ ਕੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਈ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਉਹਨਾਂ ਨੂੰ ਵੀ ਧਮਕੀ ਦਿੱਤੀ ਜਾ ਰਹੀ ਹੈ ਧਮਕੀ ਕਿਹੜਾ ਦਿੰਦਾ ਹੈਗਾ ਉਹ ਕਹੋ ਵੀਰੋ ਦੇਖਿਆ ਮੈਂ ਇਹ ਕਹਿੰਦਾ ਹਮ ਹਮ ਤੋਂ ਐਸੇ ਹਮਾਰੇ ਮੂੰਹ ਸੇ ਗਾੜੀ ਨਿਕਲ ਜਾਂਦੀ ਹੈ ਤੋ ہماری ویڈیو ਨਾ ਦੇਖੋ ਉਹ ਤੁਹਾਡੇ ਮੂੰਹ ਚੋਂ ਗਾਲਾਂ ਨਿਕਲ ਜਾਣੀਆਂ ਸਾਡੇ ਸਾਡੀਆਂ ਤਲਵਾਰਾਂ ਨਹੀਂ ਚੱਲ ਸਕਦੀਆਂ ਸਾਡੀਆਂ ਵੀ ਤਲਵਾਰਾਂ ਚੱਲ ਸਕਦੀਆਂ ਅਸੀਂ ਵੀ ਸਾਡੇ ਵੀ ਸਾਡੇ ਕੋਲੇ ਵੀ ਬੰਦੇ ਮਾਰ ਸਕਦੇ ਆ ਕਿ ਕੀ ਗੱਲ ਹੈਗੀ ਆ ਜੇ ਤੁਹਾਡੇ ਕੋਲੇ ਸਾਡੇ ਨਿੱਕੇ ਨਿੱਕੇ ਬੱਚਿਆਂ ਵਾਸਤੇ ਤੁਹਾਡੇ ਨਿੱਕੇ ਨਿੱਕੇ ਸਾਡੇ ਬੱਚੇ 10 ਸਾਲ ਦੇ 12-12 ਸਾਲ ਦੇ ਬੱਚੇ ਅੱਜ ਸਕੂਲਾਂ ਦੇ ਵਿੱਚ ਪੜ੍ਹਦੇ ਆ ਉਹ ਸਕੂਲਾਂ ਦੇ ਵਿੱਚੋਂ ਕੰਮ ਬੱਚਿਆਂ ਨੂੰ ਦੇ ਰਹੇ ਉਹ ਗੰਦ ਮੂਰੇ ਆ ਰਿਹਾ ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾਗਾ ਇੱਕ ਤੁਹਾਨੂੰ ਇੱਕ ਗੰਦ ਸਾਫ ਕਰਤਾ ਹੈਗਾ ਵੀ ਇੱਕ ਗੰਦ ਸੀ ਉਹ ਬਹੁਤ ਵੱਡੀ ਬਿਮਾਰੀ ਸੀ ਉਹ ਬੱਚੇ ਕੱਲ ਬਿਮਾਰ ਹੋਣੇ ਸੀ ਕਿ ਕੱਲ ਉਹ ਗਲਤੀ ਬਿਮਾਰੀ ਪੈਣੀ ਸੀ ਬੱਚਿਆਂ ਦੇ ਵਿੱਚ 10-10 ਸਾਲ ਦੇ ਬੱਚਾ ਕੁੜੀਆਂ ਦੇ ਵਿੱਚ ਧੀਆ ਬੱਚੀਆਂ ਦੇ ਵਿੱਚ ਪੈਣੀ ਸੀ ਨਾ ਗੰਦ ਜੇ ਉਹ ਗੰਦ ਸਾਫ ਹੋ ਗਿਆ ਤਾਂ ਵਧੀਆ ਨਹੀਂ ਹੋਇਆ ਤੂੰ ਦੱਸ ਵਧੀਆ ਹੋਇਆ ਜਾਂ ਨਹੀਂ ਹੋਇਆ ਮੈਨੂੰ ਨਹੀਂ ਲੱਗਦਾ ਵਧੀਆ ਕਿਉਂ ਕਾਨੂੰਨ ਆਪਣੇ ਹੱਥ ਲੈਣਾ ਕਾਨੂੰਨ ਨਹੀਂ ਹੋਇਆ ਪੁੱਤ ਤੇਰਾ ਵਿਆਹ ਨਹੀਂ ਤੇ ਵਿਆਹ ਦੀ ਗੱਲ ਤੋਂ ਬਾਬਾ ਜੀ ਵਿਆਹ ਦੀ ਗੱਲ ਛੱਡੋ ਪਰ ਕਾਨੂੰਨ ਹੱਥ ਤੇ ਲੈਣਾ ਕਾਨੂੰਨ ਦਾ ਸਿਸਟਮ ਜੇ ਕਾਨੂੰਨ ਕਾਨੂੰਨ ਹੱਥ ਤੇ ਲੈ ਹੀ ਲਿਆ ਬਾਬਾ ਜੀ ਹੱਤਿਆ ਕਰਤੀ ਕਿਸੇ ਦੀ ਇਹ ਦਿਨ ਦਿਹਾੜੇ ਕਿਸੇ ਦੀ ਹੱਤਿਆ ਕਰਨਾ ਤਾਂ ਲਾਅ ਐਂਡ ਸਿਸਟਮ ਤਾਂ ਖਤਮ ਹੋ ਗਿਆ ਜੀ ਹੱਤਿਆ ਕਰਤੀ ਹੈਗੀ ਆ ਉਹਨੂੰ ਸਜ਼ਾ ਵੀ ਮਿਲ ਗਈ ਹੈ ਨਾ ਸਜ਼ਾ ਦੇਤੀ ਨਾ ਸਰਕਾਰ ਨੇ ਜੇਲ੍ਹ 'ਚ ਬੈਠੇ ਅਗਲੇ ਫਿਰ ਕੀ ਹੋਇਆ ਕਿਤੇ ਮਾਈਂਡ ਅਮਰਿਤਪਾਲ ਸਿੰਘ ਮੈਰੋ ਜੀ ਕਿਉਂ ਫਰਾਰ ਨੇ ਉਹ ਦੇਖਿਆ ਨਾ ਤੁਸੀਂ ਕਤਲ ਕਰਦੇ ਉਹਦਾ ਕੋਈ ਡਾਕੂਮੈਂਟ ਆਇਆ ਤੁਹਾਡੇ ਕੋਲੇ ਜਿਹੜੇ ਦੋ ਸਿੰਘ ਨੇ ਉਹ ਗ੍ਰਿਫਤਾਰੀ ਪੈ ਗਈ ਉਹਨਾਂ ਦੀ ਆ ਜੇਲ੍ਹ ਚ ਕਾਨੂੰਨ ਆਪੇ ਕਰੂਗਾ ਕਾਰਵਾਈ ਉਹਨਾਂ ਵੱਲੋਂ ਹੀ ਕਿਹਾ ਜਾ ਰਿਹਾ ਕਿ ਮਾਸਟਰਮਾਈਂਡ ਅਮਰਤਪਾਲ ਮਾਸਟਰਮਾਈਂਡ ਤੁਸੀਂ ਦੇਖਿਆ ਉਹਨੂੰ ਕਰਦੇ ਫੋਨ ਫੋਨ ਕਰਦੇ ਦੇਖਿਆ ਕਤਲ ਕਰਨ ਦਾ ਵਿਸ਼ਾ ਹੈ ਉਹਨੂੰ ਕੋਰਟ ਜਿਹੜੀ ਕੋਰਟ ਡਿਸਾਈਡ ਜੋ ਕਾਨੂੰਨ ਦਾ ਕੰਮ ਹੈ ਉਹ ਕਾਨੂੰਨ ਦਾ ਕੰਮ ਹੈ ਕਾਨੂੰਨ ਕਰੇ ਜੋ ਮਰਜ਼ੀ ਕਰੇ ਉਹਨਾਂ ਨੂੰ ਸਜ਼ਾ ਦੇਵੇ ਅਮਰਤਪਾਲ ਨੂੰ ਫੜੇ ਅਮਰਤਪਾਲ ਕਹਿੰਦਾ ਕੋਈ ਲੋਕੇ ਬੈਠੇ ਸਰਿਆਂ ਕੋ ਮਦਨ ਨਾਕਾ ਕਹਿੰਦੇ ਫੜ ਲਓ ਨਾਕਾ ਲਾ ਕੇ ਫੜ ਲੋਕ ਲਾ ਕਹਿੰਦੇ ਮੈਂ ਸਰਿਆਂ ਦੇਰ ਤੱਕ ਘੁੰਮਦਾ ਕਿਉਂ ਨਹੀਂ ਕਰਦੀ ਹੋਰ ਵੀ ਜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਹੁਣ ਲਾਈਵ ਆ ਕੇ ਮਾਫੀਆਂ ਹੀ ਮੰਗ ਰਹੇ ਨੇ ਕੀ ਲੱਗਦਾ ਇਸ ਤਰੀਕੇ ਜਿਹੜੀ ਨਤ ਪਾਉਗੀ ਇਹਨਾਂ ਚੀਜ਼ਾਂ ਮੈਂ ਕਹਿੰਦਾ ਜੇ ਗੰਦਪਾ ਜੇ ਸੋਸ਼ਲ ਮੀਡੀਆ ਪਤਾ ਕਾਹਦੇ ਵਾਸਤੇ ਬਣਿਆ ਸੋਸ਼ਲ ਮੀਡੀਆ ਇੱਕ ਕੰਮਕਾਰ ਵਾਸਤੇ ਬਣਿਆ ਇੱਕ ਮੈਸੇਜ ਵਧੀਆ ਦੇਣ ਵਾਸਤੇ ਬਣਿਆ ਇੱਕ ਜਿਵੇਂ ਹੁਣ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਸੋਸ਼ਲ ਮੀਡੀਆ ਦੇ ਵਿੱਚ ਕੰਮ ਸਾਰਾ ਕੰਮ ਨਹੀਂ ਹੈ ਸਿਸਟਮ ਇਹ ਗੰਦ ਥੋੜੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਬਣ ਗਿਆ ਗੰਦ ਬਣਾਉਣ ਵਾਸਤੇ ਬਣ ਗਿਆ ਸੋਸ਼ਲ ਮੀ ਪੜ੍ਹਾਈ ਵਾਸਤੇ ਆ ਜਿਵੇਂ ਦੂਰ ਬੈਠਾ ਉਹਦੇ ਵਾਸਤੇ ਆ ਹੋਰ ਕੰਮ ਵੜਿਆ ਹੋਰ ਬੜੀਆਂ ਯਾਰ ਹੁਣ ਹਿੰਦੂ ਭਾਈਚਾਰਾ ਹਿੰਦੂ ਭਾਈਚਾਰਾ ਹਿੰਦੂ ਭਾਈਚਾਰਾ ਆਪਣੇ ਇਤਿਹਾਸ ਦੱਸੇ ਗੁਰੂ ਮਹਾਰਾਜ ਦਾ ਇਤਿਹਾਸ ਦੱਸੋ ਆਪਣੇ ਗੀਤਾ ਦਾ ਇਤਿਹਾਸ ਦੱਸੋ ਮੁਸਲਮਾਨ ਭਾਈਚਾਰਾ ਉਹ ਆਪਣੇ ਮੁਸਲਮਾਨ ਭਾਈਚਾਰੇ ਦਾ ਇਤਿਹਾਸ ਦੱਸੇ 크੍ਰਿਸਚਨ ਭਾਈਚਾਰਾ ਉਹ ਆਪਣੇ 크੍ਰਿਸਚਨ ਭਾਈਚਾਰੇ ਦਾ ਇਤਿਹਾਸ ਦੱਸਣ ਅਸੀਂ ਕਿਹਦੇ ਵੱਲ ਖਿਲਾਫ ਤੇ ਨਹੀਂ ਅਸੀਂ ਕਿਹਦਾ ਕਤਲ ਤੇ ਨਹੀਂ ਕਰਦੇ ਜੇ ਸਾਨੂੰ ਸਾਡੇ ਗੁਰੂ ਪੀਰ ਜਿਹੜੇ ਪਿੱਛੇ ਪਿੱਛੇ ਤੇ ਜਿਹੜਾ ਗੰਦ ਪੈਂਦਾ ਉਹਨੂੰ ਸਾਫ਼ ਕਰਦੇ ਆਏ ਆ ਵੀ ਅਗਲੇ ਉਹਦੇ ਦੇ ਬੱਚਿਆਂ ਨੇ ਤਾਂ ਕਰਨੇਗਾ ਨਾ ਉਹ ਨਹੀਂ ਚੱਲ ਸਕਦੇ ਗੰਦ ਨਹੀਂ ਅਸੀਂ ਦੇਖ ਸਕਦੇ ਸਰਕਾਰ ਦੇਖ ਸਕਦਾ ਕਿ ਆ ਦੇਖੇ ਸਰਕਾਰ ਨੂੰ ਸਰਕਾਰਾਂ ਨੂੰ ਕੀ ਅਪੀਲ ਹੈ ਸਰਕਾਰਾਂ ਨੂੰ ਇਹ ਬੀਲ ਹੈ ਵੀ ਜਿਹੜਾ ਸੋਸ਼ਲ ਮੀਡੀਆ ਹੈਗਾ ਇਹਦੇ ਤੇ ਜਿਹੜਾ ਵੀ ਕੋਈ ਗੰਦੀ ਵੀਡੀਓ ਪਾਉਂਦਾ ਕੋਈ ਗਲਤ ਇਸਤੇਮਾਲ ਕਰਦਾ ਸੋਸ਼ਲ ਮੀਡੀਆ ਦੇ ਤੇ ਵੀਡੀਓ ਗੰਦੀਆਂ ਪਾਉਂਦਾ ਉਹਦੇ ਤੇ ਉਹਦੀ ਆਈਡੀ ਬੈਕ ਬਲੌਕ ਕਰ ਦਿਓ ਉਹਦੀ ਦੁਬਾਰਾ ਬਲੌਕ ਚੱਲਣੀ ਨਹੀਂ ਚਾਹੀਦੀ ਆਡੀ ਹੈਂ ਫੇਰ ਅਸੀਂ ਤਾਂ ਬੈਨ ਇੱਕ ਵਾਰੀ ਸਮਝਾਵਾਂਗੇ ਤੂੰ ਨਹੀਂ ਸਮਝਾਵਾਂਗੇ ਫਿਰ ਸੌਦਾ ਵੀ ਚਾੜਾਂਗੇ ਤਾਂ ਜੇ ਸਮਝਾਉਣ ਨਾਲ ਹੀ ਸੌਦਾ ਚੱਰੇਗਾ ਹੁਣ ਮੈਂ ਤੈਨੂੰ ਤੂੰ ਮੈਨੂੰ ਕਹਿ ਰਿਹਾ ਵੀਰ ਜੀ ਮੈਂ ਕੋਈ ਗਲਤੀ ਆ ਤੂੰ ਕਹਿੰਗਾ ਬਾਬਾ ਜੀ ਆ ਤੁਹਾਡੇ ਚ ਗਲਤੀ ਆ ਇਹਨੂੰ ਤੁਸੀਂ ਸੁਧਾਰੋ ਮੇਰਾ ਫਰਜ਼ ਬੰਦਾ ਤੇਰਾ ਮਕੈਣਾ ਮੰਨਣਾ ਉਹ ਗਲਤੀ ਨਹੀਂ ਸੁਧਾਰਨਾ ਜੇ ਅਪਾ ਜੇ ਗਲਤੀ ਗਲਤੀ ਕਰਾਂਗੇ ਹੀ ਨਹੀਂ ਤੇ ਕੋਈ ਯਾਰ ਕਿੱਦਾਂ ਮਾਰ ਦੂਗਾ ਪਹਿਲਾਂ ਕਈ ਵਾਰੀ ਸਮਝਾਇਆ ਗਿਆ ਸਮਝਾਇਆ ਗਿਆ ਦੁੱਜੇ ਇਨਫਲੂਐਂਸਰਾਂ ਦੀ ਮੈਂ ਗੱਲ ਕਰ ਰਿਹਾ ਨਾਂ ਨਹੀਂ ਲਵਾਂਗਾ ਮੈਂ ਕਿਸੇ ਦਾ ਦੁੱਜੇ ਇਨਫਲੂਐਂਸਰਾਂ ਨੂੰ ਤੁਸੀਂ ਨਿਹੰਗ ਸਿੰਘਾਂ ਵੱਲੋਂ ਸਮਝਾਇਆ ਗਿਆ ਬਾਅਦ ਦੇ ਵਿੱਚ ਉਹਨਾਂ ਵੱਲੋਂ ਕਈ ਵੀਡੀਓਜ਼ ਵੀ ਡਿਲੀਟ ਕਰ ਦਿੱਤੀਆਂ ਗਈਆਂ ਫਿਰ ਤੋਂ ਉਹ ਮਾਫੀ ਮੰਗ ਰਹੇ ਨੇ ਫਿਰ ਉਹਨਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ ਕਾਦੀ ਧਮਕੀ ਯਾਰ ਉਹ ਕੀ ਦੀ ਗੱਲ ਕਰਦਾ ਉਹ ਲੁੱਤਰ ਜੀ ਦੀ ਕੀ ਨਾਮ ਦਾ ਇਸ਼ਾਰਾ ਸਮਝ ਗਏ ਲੁੱਤਰ ਉਹਦੀ ਜੀ ਵੀ ਪੈ ਗੱਠ ਲੰਮੀ ਚੱਲਦੀ ਲੂਤ ਲੂਤ ਕਰਦੀ ਆ ਉਹਨੂੰ ਪੁੱਛਣ ਆਲੇ ਪਹਿਲਾਂ ਵੀ ਤੁਸੀਂ ਗੰਦ ਪਾਉਨੇ ਹੋ ਸੋਸ਼ਲ ਮੀਡੀਆ ਦੇ ਲੋਕਾਂ ਦੇ ਬੱਚੇ ਬਰਬਾਦ ਕਰਦੇ ਆ ਲੋਕਾਂ ਦੀਆਂ ਧੀਆ ਭੈਣਾਂ ਖਰਾਬ ਹੋ ਰਹੀਆਂ ਸੋਸ਼ਲ ਮੀਡੀਆ ਤੇ ਗੰਦ ਪਾਉਨੇ ਹੋ ਬਾਅਦ ਤੁਸੀਂ ਮਾਫੀ ਮੰਗਦੇ ਹੋ ਹੁਣ ਤੁਸੀਂ ਸਕੋਲਟੀਆਂ ਮੰਗਦੇ ਹੋ ਕੀ ਗੱਲ ਸਕੋਲਟੀਆਂ ਲੈ ਕੇ ਗੰਦ ਨਹੀਂ ਪਾਉਣਗੇ ਗੰਦ ਪਾਉਣਗੇ ਉਹ ਜ਼ਰੂਰ ਸਕੋਲਟੀ ਮੈਂ ਸਰਕਾਰ ਨੂੰ ਕਹਿਣਾ ਚਾਹੁੰਨਾ ਇਦਾਂ ਦੇ ਗੰਦੇ ਬੰਦਿਆਂ ਨੂੰ ਜਿਹੜਾ ਸਾਡੇ ਪੰਜਾਬ ਦੇ ਵਿੱਚ ਬਾਲਦੇ ਵਿੱਚ ਗੰਦ ਪਾਉਂਦੇ ਆ ਇਹ ਚੀਜ਼ਾਂ ਨੂੰ ਬੰਦ ਹੋਣਾ ਚਾਹੀਦਾ ਨਾਲੇ ਉਹ ਜੜੀ ਨਾ ਜ ਜਿਹੜੀ ਕੁੜੀ ਮਰੀ ਆ ਨਾਲੇ ਉਹ ਬਈਆ ਰਾਣੀ ਸੀਗੀ ਪੰਜਾਬਣ ਨਹੀਂ ਸੀਗੀ ਉਹਦੇ ਉੱਤੇ ਲੋੜ ਕੀ ਪੈ ਗਈ ਨਾਂ ਬਦਲਣ ਦੀ ਪੰਜਾਬ ਨੂੰ ਬਦਨਾਮ ਕਰਨਾ ਤੇ ਸਿੱਖਾਂ ਨੂੰ ਬਦਨਾਮ ਕਰਦੇ ਜਿਹੜਾ ਕੌਰ ਹੈ ਨਾ ਕੌਰ ਇੱਕ ਕੌਰ ਲਬਜ ਬਹੁਤ ਵੱਡਾ ਆ ਇਹ ਸੀਸ ਉੱਤੇ ਜਾਂਦੇ ਆ ਗਰਦਨਾਂ ਲੈ ਜਾਂਦੀਆਂ ਨੇ ਸੀਸ ਦੇ ਕੇ ਤਾਂ ਅਕਰ ਨਾਮ ਮਿਲਦੇ ਆ ਕੌਰ ਤੇ ਬਾਣੀ ਦਾ ਲਵ ਜੈ ਹੈ ਗੁਰੂ ਮਹਾਰਾਜ ਦਾ ਬਾਲਾਵਜੈ ਕੋਰ ਵੱਡੀ ਚੀਜ਼ ਆ ਉਹ ਸਾਡੀ ਬਾਣੀ ਬਾਣੀ ਬਾਣੇ ਨੂੰ ਬਦਨਾਮ ਕਰਦੀ ਹੈ ਪੀ ਗੁਰੂ ਪੀਰਾਂ ਦੀ ਧਰਤੀ ਆ ਸਾਡੇ ਪੰਜਾਬ ਦੇ ਵਿੱਚ ਆਣ ਕੇ ਉਹਨੇ ਬਿਆਰਾਨੀ ਨੇ ਇੱਕ ਅੱਜ ਆਣ ਕੇ ਕੋਰ ਨਾਮ ਰੱਖ ਲਿਆ ਫਿਰ ਪੰਜਾਬੀ ਦੇ ਵਿੱਚ ਭਾਬੀ ਰੱਖ ਲਿਆ ਉਹ ਦੱਸ ਸਾਡਾ ਪੰਜਾਬ ਇਸੇ ਕਰਕੇ ਹੀ ਰਹਿ ਗਿਆ ਇਹਨਾਂ ਚੁੱਕੀ ਰਹਿ ਕੇ ਗੰਦ ਪਾਉਣ ਵਾਲੇ ਸੋਸ਼ਲ ਮੀਡੀਆ ਤੇ 4 ਲੱਖ ਤੋਂ ਵੱਧ ਫੋਲੋਅਰ ਵੀ ਨਹੀਂ ਨੇ ਉਹਨਾਂ ਨੇ ਉਹ ਦੇਖਣ ਵਾਲੇ ਕੋਣ ਨੇ ਯਾਰ ਦੇਖਣ ਵਾਲੇ ਜਲ ਤਨ ਤੂੰ ਤੇਰੇ ਵਿੱਚ 4 ਲੱਖ ਤੇ ਆ ਗਿਆ 4 ਲੱਖਾ ਜੋ ਮਰੀਏ 4 ਲੱਖ ਬੰਦਾ ਤੋਂ ਪਹੁੰਚਿਆ ਕਿਉਂ ਨਹੀਂ ਉਹਦਾ ਸਿਸਕਾਰ ਕੀਤਾ ਦੇਖ ਤਿੰਨ ਜਾਣੇ ਸੀ ਨਾ ਪੁੱਤ ਜੀ ਇਹ ਨਾ ਇਹ ਜਿਹੜਾ ਚੀਜ਼ ਹੈ ਨਾ ਇਹ ਸੋਸ਼ਲ ਮੀਡੀਆ ਇੱਕ ਕਲ ਯੁਗ ਦਾ ਪੈਰਾ ਬਣ ਗਿਆ ਮੈਂ ਕਲਯੁਗ ਹੀ ਕਹੂੰਗਾ ਇਹਨੂੰ ਸੋਸ਼ਲ ਮੀਡੀਆ ਨੂੰ ਕਿਉਂ ਕਲਯੁਗ ਦੇ ਵਿੱਚ ਗਲਤ ਕੰਮ ਹੋਣ ਲੱਗ ਗਏ ਹੁਣ ਇਹ ਨੰਗਾ ਜਿਹੜਾ ਨੰਗਾ ਨਾਚ ਹੈ ਇਹ ਕਲਯੁਗ ਨੰਗਾ ਨਾਚ ਕਰ ਰਿਹਾ ਹੈਗਾ ਇਹ ਸੋਸ਼ਲ ਮੀਡੀਆ ਦੇ ਉੱਤੇ ਅਜੇ ਨਾ ਚਦੇ ਪਏ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਕੱਟ ਨਹੀਂ ਹੁੰਦੀਆਂ ਨੇ ਫਿਰ ਕੀ ਕੀਤਾ ਜਾਊਗਾ ਯਾਰ ਕਰਨਗੇ ਅਮਰਤਪਾਲ ਨੇ ਕਹਿਤਾ ਕਹਿੰਦਾ ਜਿੱਨਾਂ ਜਿਹੜੇ ਮੈਚ ਦਾ ਜੇਲ ਨਹੀਂ ਜਾਂਦਾਗਾ ਜਿੰਨੇ ਜਿਹੜੇ ਸਾਡੇ ਪੰਜਾਬ ਦੀਆਂ ਧੀਆ ਬੱਚੇ ਸਾਡੇ ਬੱਚੇ ਸਾਡੀਆਂ ਧੀਆ ਸੇਵ ਨਹੀਂ ਹੈਗੀਆਂ ਇੱਕਦ ਮਾਰ ਕੇ ਫਿਰ ਕੀ ਹੋਊ ਉਹਦੇ ਬਿਆਨ ਹੈ ਮੈਂ ਨਹੀਂ ਕਿਹਾ ਉਹਦੇ ਬਿਆਨ ਹੈ ਉਹ ਕਹਿੰਦਾ ਵੀ ਮੈਂ ਕੰਮ ਕਰਕੇ ਜਾਊਗਾ ਸਾਰਾ ਸਾਫ਼ ਕਰਕੇ ਜਾਊਗਾ ਸੋਸ਼ਲ ਮੀਡੀਆ ਤੇ ਗੰਦ ਨਹੀਂ ਪੈਣ ਦੇਣਾ ਅਸੀਂ ਬਈ ਕਰੋ ਕੰਮ ਅਸੀਂ ਨਹੀਂ ਕਹਿੰਦੇ ਨਾ ਕਰੋ ਕਰੋ ਕੰਮ ਵਧੀਆ ਕਰੋ ਯਾਰ ਵਧੀਆ ਪਤਾ ਬਹੁਤ ਜੀ ਕਦੀ ਤੂੰ ਸਵਰਗ ਦੇਖਿਆ ਨਹੀਂ ਮੈਂ ਇੱਕ ਜਵਾਬ ਦੇ ਨਰਕ ਦੇਖੀ ਤੇ ਨਰਕ ਤਾਂ ਸਾਰਾ ਕੁਝ ਬਾਬਾ ਜੀ ਇੱਥੇ ਹੀ ਹੈ ਇੱਥੇ ਹੀ ਹੈ ਨਾ ਜੇ ਜਦੋਂ ਆਪਾਂ ਵਧੀਆ ਕੰਮ ਕਰਾਂਗੇ ਚੱਲਦੇ ਫਿਰਦੇ ਆਪਾਂ ਤੁਰ ਜਾਾਂਗੇ ਠੀਕ ਹੈ ਨਾ ਤੇ ਜੇ ਆਪਾਂ ਘਟੀਆਂ ਮਾੜਾ ਕੰਮ ਕਰਾਂਗੇ ਉਹ ਜਿਵੇਂ ਕੀੜੇ ਪੈ ਕੇ ਮਰੀਏ ਨਾ ਇਦਾਂ ਮਰਦੇ ਇਹਨੂੰ ਕਹਿੰਦੇ ਨਰਕ ਤੋ ਏਸਿਕਾ ਸਾਡੇ ਨਾਲ ਜਥੇਦਾਰ ਬਾਬਾ ਕੁਲਦੀਪ ਸਿੰਘ ਖਾਲਸਾ ਜੀ ਤੇ ਤੁਸੀਂ ਇਹਨਾਂ ਦੇ ਸਾਰੇ ਵਿਚਾਰ ਸੁਣ ਲਏ ਹੋਏ ਆ ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਸਾਨੂੰ ਦੱਸਿਓ ਤੇ ਦੇਖਦੇ ਹਾਂ ਲੁਧਿਆਣਾ ਲਾਈਵ ਕੈਮਰਾ ਪਰਸਨ ਸੰਜੇ ਸੇਤਿਆ ਦੇ ਨਾਲ ਮੈਂ ਆਮ